ਫਾਸਟ ਫੂਡ ਤੋਂ ਲੈ ਕੇ ਕੰਸਟਰਕਸ਼ਨ ਤੱਕ ਅਸਥਾਈ ਵਿਦੇਸ਼ੀ ਕਾਮਿਆਂ ਦੀ ਮੰਗ ਦੇ ਵਿੱਚ ਵਾਧਾ ਹੋਇਆ ਹੈ। ਮਾਹਰਾਂ ਦੇ ਮੁਤਾਬਕ ਅਸਥਾਈ ਵਿਦੇਸ਼ੀ ਕਰਮਚਾਰੀ ਪ੍ਰੋਗਰਾਮ ਦੁਆਰਾ ਮਨਜ਼ੂਰੀਆਂ ਵੱਖ-ਵੱਖ ਖੇਤਰਾਂ ਦੇ ਵਿੱਚ ਵਧਦੀਆਂ ਨੇ। ਪ੍ਰੋਗਰਾਮ ਨੂੰ ਆਖਰੀ ਉਪਾਅ ਵਜੋਂ ਰੋਜ਼ਗਾਰਦਾਤਾਵਾਂ ਨੂੰ ਥੋੜੇ ਸਮੇਂ ਲਈ ਰਾਹਤ ਪ੍ਰਦਾਨ ਕਰਨ ਦੇ ਲਈ ਤਿਆਰ ਕੀਤਾ ਗਿਆ ਹੈ, ਪਰ ਵਿਆਪਕ ਆਰਥਿਕਤਾ ਦੇ ਉੱਤੇ ਕਮਜ਼ੋਰ ਸਥਿਤੀ ਲਈ ਇਸ ਦੇ ਸੰਭਾਵੀ ਦਸਤਕ ਦੇ ਪ੍ਰਭਾਵਾਂ ਲਈ ਜਾਂਚ ਕੀਤੀ ਗਈ ਹੈ, ਜਿਸ ਦੇ ਵਿੱਚ ਇਹ ਕਰਮਚਾਰੀਆਂ ਨੂੰ ਰੱਖ ਸਕਦੇ ਨੇ। ਪ੍ਰੋਗਰਾਮ ਦਾ ਵਾਧਾ ਮਹਾਮਾਰੀ ਤੋਂ ਬਾਅਦ ਮਜ਼ਦੂਰਾਂ ਦੀ ਘਾਟ ਵਾਲੇ ਕਾਰੋਬਾਰਾਂ ਦੀ ਮਦਦ ਲਈ ਸਰਕਾਰ ਦੁਆਰਾ ਭਰਤੀ ਦੀਆਂ ਪਾਬੰਦੀਆਂ ਨੂੰ ਢਿੱਲਾ ਕਰਨ ਦੇ ਨਾਲ ਮੇਲ ਖਾਂਦਾ ਹੈ। ਪਿਛਲੇ ਸਾਲ ਰੋਜ਼ਗਾਰਦਾਤਾਵਾਂ ਨੂੰ ਦੋ ਲੱਖ ਉਨਤਾਲੀ ਹਜ਼ਾਰ ਛੇ ਸੌ ਛਿਆਲੀ ਅਸਥਾਈ ਵਿਦੇਸ਼ੀ ਕਾਮਿਆਂ ਨੂੰ ਕੰਮ ਤੇ ਰੱਖਣ ਦੀ ਆਗਿਆ ਮਿਲੀ। ਇਹ ਰਜਾਇਨਾ ਦੀ ਆਬਾਦੀ ਜਿੰਨੀ ਗਿਣਤੀ ਹੈ। Employment and Social Development Canada ਵੱਲੋਂ ਪ੍ਰਕਾਸ਼ਿਤ ਅੰਕੜਿਆਂ ਅਨੁਸਾਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ ਗਿਣਤੀ ਇੱਕ ਲੱਖ ਅੱਠ ਹਜ਼ਾਰ ਦੇ ਕਰੀਬ ਹੋ ਚੁੱਕੀ ਸੀ। ਅੰਕੜੇ ਦਰਸਾਉਂਦੇ ਨੇ ਕਿ Temporary Foreign Workers Program ਦੇ ਤਹਿਤ ਖੇਤੀ ਤੇ ਗ੍ਰੀਨ ਹਾਊਸ ਵਰਕਰਾਂ ਦੀ ਸਭ ਤੋਂ ਵੱਧ ਡਿਮਾਂਡ ਹੈ, ਪਰ ਹੋਰ ਸੈਕਟਰਾਂ ਦੇ ਵਿੱਚ ਮੰਗ ਵੀ ਲਗਾਤਾਰ ਵੱਧ ਰਹੀ ਹੈ। ਫਾਸਟ ਫੂਡ ਚੇਨਾਂ ਅਤੇ ਰੈਸਟੋਰੈਂਟ ਅਸਥਾਈ ਵਿਦੇਸ਼ੀ ਕਾਮਿਆਂ ਦੀ ਮੰਗ ਦਾ ਇੱਕ ਵੱਡਾ ਸਰੋਤ ਹਨ। ਖੇਤੀ ਤੇ ਗ੍ਰੀਨ ਹਾਊਸ ਵਰਕਰਾਂ ਤੋਂ ਬਾਅਦ ਪਿਛਲੇ ਸਾਲ ਸਭ ਤੋਂ ਵੱਧ ਪ੍ਰਵਾਨਗੀਆਂ ਵਾਲੀਆਂ ਨੌਕਰੀਆਂ cook, food service supervisor, food counter attendant ਅਤੇ ਰਸੋਈ ਸਹਾਇਕ ਦੀਆਂ ਸਨ। ਫੂਡ ਕਾਊਂਟਰ ਅਟੈਂਡੈਂਟ ਦੀ ਗਿਣਤੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਕ ਸੌ ਸੱਤਰ ਤੋਂ ਵੱਧ ਕੇ ਦੋ ਹਜ਼ਾਰ ਤੇਈ ਦੇ ਵਿੱਚ ਅੱਠ ਹਜ਼ਾਰ ਤਿੰਨ ਸੌ ਤੇਤੀ ਦਰਜ ਹੋਈ। ਕਾਰੋਬਾਰਾਂ ਵਾਸਤੇ ਅਸਥਾਈ ਵਿਦੇਸ਼ੀ ਕਾਮਿਆਂ ਨੂੰ ਨੌਕਰੀ ਤੇ ਰੱਖਣ ਦਾ ਸਭ ਤੋਂ ਵੱਡਾ ਕਾਰਨ ਸਥਿਰਤਾ ਹੁੰਦੀ ਹੈ, ਕਿਉਂਕਿ ਕਾਮਿਆਂ ਨੂੰ ਕੰਮ ਤੇ ਕੰਟਰੈਕਟ ਤਹਿਤ ਆਪਣੇ ਉਸੇ ਨੌਕਰੀਦਾਤਾ ਨਾਲ ਕੰਮ ਕਰਦੇ ਰਹਿਣਾ ਜ਼ਰੂਰੀ ਹੁੰਦਾ ਹੈ। ਪੀਜ਼ਾ ਹੱਟ, ਕੇ ਐਫ ਸੀ ਅਤੇ ਟੈਕੋ ਬੈਲ ਫਰੈਂਚਾਈਜ਼ੀਆਂ ਦਾ ਜਿਹੜਾ ਮੈਨੇਜਮੈਂਟ ਹੈ, ਉਹਨਾਂ ਦਾ ਸੰਚਾਲਨ ਕਰਨ ਵਾਲੇ ਉਹਨਾਂ ਦੇ ਬੁਲਾਰੇ ਨੇ ਕਿਹਾ ਹੈ ਕਿ ਇਸ ਪ੍ਰੋਗਰਾਮ ਨੇ ਪੇਂਡੂ ਤੇ ਉੱਤਰੀ ਇਲਾਕਿਆਂ ਦੇ ਵਿੱਚ ਕੰਮ ਕਰਦੇ ਰਹਿਣ ਦੇ ਵਿੱਚ ਮਦਦ ਕੀਤੀ ਹੈ। ਇਹ ਪ੍ਰੋਗਰਾਮ ਦੇਸ਼ ਦੇ ਵਿੱਚ ਅਸਥਾਈ ਕਾਮਿਆਂ ਦਾ ਇੱਕੋ ਇੱਕ ਸਰੋਤ ਨਹੀਂ ਹੈ। ਕੌਮਾਂਤਰੀ ਵਿਦਿਆਰਥੀਆਂ ਦੇ ਕੋਲ ਵੀ ਵਰਕ ਪਰਮਿਟ ਆ ਜਾਂਦੇ ਨੇ ਤੇ ਅੰਤਰਰਾਸ਼ਟਰੀ ਮੋਬਿਲਿਟੀ ਪ੍ਰੋਗਰਾਮ ਤਹਿਤ ਵੀ ਵਿਦੇਸ਼ੀ ਕਾਮੇ ਕੈਨੇਡਾ ਦੇ ਵਿੱਚ ਪਹੁੰਚ ਸਕਦੇ ਨੇ। ਇਸ ਸਪ੍ਰਿੰਗ ਸੀਜ਼ਨ ਦੇ ਵਿੱਚ ਫੈਡਰਲ ਸਰਕਾਰ ਨੇ ਬਦਲਦੀ ਲੇਬਰ ਮਾਰਕੀਟ ਅਤੇ ਘੱਟ ਅਸਾਮੀਆਂ ਦਾ ਹਵਾਲਾ ਦਿੰਦੇ ਹੋਏ Temporary Foreign Workers Program ਦੀ ਦਿਸ਼ਾ ਬਦਲੀ ਹੈ ਤੇ ਇਸ ਗੱਲ ਤੇ ਸਖਤੀ ਕੀਤੀ ਹੈ ਕਿ ਇੱਕ ਕਾਰੋਬਾਰ ਕਿੰਨੇ ਅਜਿਹੇ ਕਾਮਿਆਂ ਨੂੰ ਰੱਖ ਸਕਦਾ ਹੈ। ਬਹੁਤੇ ਰੋਜ਼ਗਾਰਦਾਤਾ ਹੁਣ ਆਪਣੀ ਘੱਟ ਆਮਦਨ ਸਟਾਫ ਦਾ ਵੀਹ ਫੀਸਦ ਹੀ ਇਸ ਪ੍ਰੋਗਰਾਮ ਰਾਹੀਂ ਕੰਮ ਤੇ ਰੱਖ ਸਕਦੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।